ਬਹੁਤ ਧੰਨਵਾਦ ਤੁਹਾਨੂੰ ਤੁਸੀਂ ਔਖੀ ਘੜੀ ਚਾਹੇ ਅਜਨਾਲਾ ਨਵਸੀਆਂ ਦੀ ਔਖੀ ਘੜੀ ਤੁਸੀਂ ਆ ਗਏ ਸਾਡੇ ਨਾਲ ਸਾਡੀ ਥੋੜੀ ਸਾਡਾ ਮਨ ਸ਼ਾਂਤ ਹੋ ਗਿਆ ਕਿ ਤੁਹਾਡੇ ਵਰਗੇ ਲੋਕ ਸਾਡੇ ਨਾਲ ਨੇ ਤਾਂ ਅਸੀਂ ਲਈ ਤੇ ਅਸੀਂ ਨਾਲਾ ਜੱਤ ਨੂੰ ਸਾਡੇ ਭਰਾ ਨੇ ਸਾਡੇ ਤਵਾਰ ਨੇ ਹਾਂਜੀ ਹਾਂਜੀ ਛੱਡਾ ਜਨਾਲਾ ਕਹਿੰਦੇ ਜੀ ਬਹੁਤ ਸੰਕਟ ਬਹੁਤ ਸੰਕਟ ਬਹੁਤ ਜ਼ਿਆਦਾ ਬਹੁਤ ਵੱਡੇ ਸੰਕਟ ਸਾਡੇ ਕੋ ਇੱਕ ਕਿਲੋ ਚਾਵਲ ਦੀ ਬਜੇ ਪੂਰੇ ਹੀ ਨਾਲੇ ਦੇ ਵਿੱਚ ਨਹੀਂ ਪੂਰੀ ਸਭ ਡੁੱਬ ਗਿਆ ਹਾਥੀ ਡੁੱਬ ਗਿਆ ਲੱਗੇ ਆ ਗੋਪਤ ਨਾਲ ਖੜ ਜਾ ਅਸੀਂ ਲੱਗੇ ਆ ਲੋਕਾਂ ਨਾਲ ਖੜ ਗਏ ਆ ਇੱਕ ਇੱਕ ਛੋਟੀ ਜੀ ਤੁਹਾਡੇ ਕੋਲ ਬੇਨਤੀ ਕੋਈ ਉਹ ਦੀ ਬੇਨਤੀ ਹੈ ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਵਾਂ ਫੜਨੀ ਪ੍ਰਮਾਤਮਾ ਨੇ ਫੜ ਲਈ ਉਹਦੀ ਕਿਸ ਪੌੜੀ ਹੋਰ ਕਿਤੇ ਨਹੀਂ ਹੁੰਦੀ ਤੁਸੀਂ ਪ੍ਰਮਾਤਮਾ ਦੇ ਘਰੋਂ ਆਏ ਹੋ ਗੋਦ ਆਂਦਾਸਤੀ ਦੇ ਘਰੋਂ ਆਏ ਹੋ ਸਾਡੇ ਵਾਸਤੇ ਇੱਕ 2 ਮਿੰਟ ਲਾ ਕੇ ਅਰਦਾਸ ਕਰਦੇ ਹੋ ਕਿ ਮਾਦਾ ਸੱਚੇ ਪਾਤਸ਼ਾਹ ਨਾਲ ਦੀ ਬੰਪ ਹੋ ਜਾ। ਸਾਡੇ ਮੰਦੂ ਤਸੱਲੀ ਹੋ। ਐਸੀ ਹੋਣ ਦੀ ਉਕਾਸ ਕਰਕੇ ਇੱਕ ਵੀ ਅਰਦਾਸ ਕਰਦੇ ਆ। ਹਾਂ ਦਾਦਾ ਇੱਥੇ ਖੜ ਕੇ ਕਰਦੋਗੇ ਤਾਂ ਧਰਤੀ ਦੇ ਸਾਨੂੰ ਉਹਦਾ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਾਦਾ ਜੀ ਤੱਕ ਪਹੁੰਚ ਜੀ। ਭਾਈਆ ਉਹ ਸੱਚੇ ਪਾਤਸ਼ਾਹ ਕਾਲ ਦੇ। ਗੁਰੂ ਜੀ। ਉਹਦਾ ਜਿਹੜਾ ਅੰਦਰ ਦਾ ਆਸਰਾ ਆਨ ਪਾਸੇ ਸਭਾ ਇੱਕ ਹੈ ਜੇ ਬੋਤਾ ਦਸਮਰਿਆਂ ਦਾ ਯਾਦ ਆਉਂਦਾ ਹੈ ਯਾਦ ਆਇਆ ਸਹਾਈ ਨੂੰ ਕਾਪੀ ਤੇ ਜੀਸੀਟੀ ਦੀ ਸਫਲਤਾ ਹੈ ਦਸਾਂ ਪੱਖਾਂ ਦੀ ਜੋ ਮਿਸਟਰ ਜੀ ਦੇ ਬਾਅਦ ਇਜਾਜ਼ਤ ਕਰ ਸਕਦੇ ਵਾਹੇ ਗੁਰੂ ਵਾਹੇ ਗੁਰੂ ਸਾਰੇ ਦੁਕਾਨਾਂ ਲੋਕਾਂ ਨੂੰ ਜੀਵਤ ਕਰਦੇ ਸੰਤ ਜੀ ਦਾ ਨਾਮ ਸੰਗਰ ਦੇ ਨਾਮ

ਅਰਦਾਸ ਕਰੋ ਤੁਸੀਂ ਸਭੀ ਬਾਹਰ ਹਟ ਜਾਓ